ਮੈਂ ਜਦੋਂ ਜੋਗੀ ਅੱਲਾ ਯਾਰ ਖਾਨ ਨੂੰ ਪੜ੍ਹਦਾ ਹਾਂ ਤਾਂ ਜਿੱਥੇ ਉਹਨਾਂ ਨੇ ਚਮਕੌਰ ਸਾਹਿਬ ਦੇ ਬਾਰੇ ਲਿਖਿਆ ਬਸ ਹਿੰਦ ਵਿੱਚ ਇੱਕ ਹੀ ਤੀਰਥ ਹੈ ਯਾਤਰਾ ਕੇ ਲਈ ਘਟਾਇ ਬਾਪ ਨੇ بیٹے ਜਹਾ ਖੁਦਾ ਕੇ ਲਈ ਉੱਥੇ ਨਾਲ ਹੀ ਇਹ ਜੋ ਸਰਹੰਦਾ ਤੇ ਸਰਹੰਦ ਦੀ ਜਿਹੜੀ ਦੀਵਾਰ ਆ ਇੱਥੇ ਗੁਰੂ ਕੇ ਲਾਲਾਂ ਸਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਸਤਕਾਰਯੋਗ ਮਾਤਾ ਗੁਜਰੀ ਜੀ ਜਿਨ੍ਹਾਂ ਨੇ ਧਰਮ ਦੇ ਵਿੱਚ ਪਰਪੱਕ ਰਹਿੰਦੇ ਆ ਸ਼ਹਾਦਤਾਂ ਪ੍ਰਾਪਤ ਕੀਤੀਆਂ ਪਰ ਜਦੋਂ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ ਅਖੀਰ ਤੱਕ ਉਹਨਾਂ ਨੂੰ ਆਖਿਆ ਗਿਆ ਕਿ ਜੇ ਤੁਸੀਂ ਆਪਣਾ ਧਰਮ ਛੱਡ ਦੋ ਈਨ ਮੰਨ ਲਓ ਤੇ ਤੁਹਾਨੂੰ ਨਵਾਬੀਆਂ ਵੀ ਮਿਲਣਗੀਆਂ ਤੇ ਜਾਇਦਾਦਾਂ ਵੀ ਮਿਲਣਗੀਆਂ ਤੇ ਸਹਿਬ ਜਾਦਿਆਂ ਦਾ ਇੱਕੋ ਹੀ ਜਵਾਬ ਸੀ ਹਮਰਾ ਬੰਸ ਰੀਤ ਇਮ ਆਈ ਸੀ ਸਜਾਈ ਪਰ ਸਿਰ ਨਾ ਝਾਈ ਗੁਰੂ ਅਰਜਨ ਦੇਵ ਜੀ ਮਹਾਰਾਜ ਤਤੀ ਤਵੀ ਤੇ ਬਹਿ ਕੇ ਸ਼ਹੀਦ ਹੋਏ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚਾਰ ਯੁੱਧ ਕੀਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਨੁੱਖੀ ਅਧਿਕਾਰਾਂ ਦੇ ਲਈ ਤੇ ਤਿਲਕ ਜੰਜੂ ਦੀ ਰਾਖੀ ਲਈ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹਾਦਤ ਪਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਵਕਤ ਦੀ ਹਕੂਮਤ ਨੂੰ ਦੱਸਿਆ ਕਿ ਹੱਕ ਸੱਚ ਦੇ ਲਈ ਅਸੀਂ ਕਿਵੇਂ ਜੂਝਦੇ ਆਂ ਔਰ ਗੁਰੂ ਕੇ ਸਿੱਖਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਇਸ ਕਰਕੇ ਉਦੋਂ ਗੁਰੂ ਕੇ ਲਾਲਾ ਨੇ ਆਖਿਆ ਸੀ ਕਿ ਕੋਈ ਵੀ ਤਾਕਤ ਨਾ ਝੁਕਾ ਸਕਦੀ ਆ ਨਾ ਹਰਾ ਸਕਦੀ ਆ ਮੇਰੇ ਚੰਗੇ ਭਾਗ ਆ ਕਿਉਂਕਿ ਮੈਂ ਅੱਗੇ ਵੀ ਇੱਥੇ ਬਹੁਤ ਹੋਣਾ ਰਿਆਂ ਔਰ ਮੈਨੂੰ ਚੇਤੇ ਆ ਇੱਕ ਵਾਰੀ ਰੈੱਡ ਫਲੂ ਆਇਆ ਸੀ ਕਿ ਅਸੀਂ ਜਿਹੜੀ ਸੰਸਥਾ ਚ ਲਾਉਨੇ ਸਾਰੇ ਬੱਚਿਆਂ ਦੀਆਂ ਅੱਖਾਂ ਖਰਾਬ ਹੋ ਗਈਆਂ ਅਸੀਂ ਮੇਰੀਆਂ ਵੀ ਹੋ ਗਈਆਂ ਅਸੀਂ ਸਿੱਖ ਨੂੰ ਗੁਰੂ ਦਾ ਆਸਰਾ ਮੈਂ ਇੱਥੇ ਜਦੋਂ ਪਵਿੱਤਰ ਸਰੋਵਰ ਤੇ ਇਸ਼ਨਾਨ ਕਰ ਰਿਆਂ ਸਵੇਰੇ ਉਦੋਂ ਸਾਢੇ 5 ਦਾ ਟਾਈਮ ਹੀ ਤੇ ਅੱਖਾਂ ਮੇਰੀਆਂ ਨੂੰ ਬਹੁਤਾ ਦਿਖਦਾ ਨਹੀਂ ਸੀ ਤੇ ਸਾਹਮਣੇ ਆ ਜਿਹੜੇ ਨਿਸ਼ਾਨ ਸਾਹਿਬ ਦੇ ਫਰਰੇ ਆ ਸਾਬ ਜੀ ਦਾ ਬਾਬਾ ਜੋਰਾਵਰ ਸਿੰਘ ਦਾ ਤੇ ਸਾਬ ਜੀ ਦਾ ਫਤੇ ਸਿੰਘ ਦਾ ਇਹ ਮੈਨੂੰ ਧੁੰਦਲੇ ਧੁੰਦਲੇ ਅੱਖਾਂ ਮੇਰੀ ਨਿਗਾਹੋਂ ਖਰਾਬ ਹੀ ਝੂਲਦੇ ਨਜ਼ਰ ਆਉਣ ਉਧਰ ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ ਸੀ ਗਾਉ ਬ੍ਰਾਹਮਣ ਕੌਕਰ ਲਾਭੋ ਗੋਬਰ ਤਰ ਨਾ ਜਾਈ ਧੋਤੀ ਟਿੱਕਾ ਤੈਂ ਜਪ ਮਾਲੀ ਧਾਨ ਮਲੇਸ਼ਾ ਖਾਈ ਮੇਰੇ ਮਨ ਤੇ ਖਿਆਲ ਆਇਆ ਸੀ ਮਨਾ ਇਹ ਉਹੀ ਧਰਤੀ ਆ ਜਿੱਥੇ ਉਸ ਵਕਤ ਦੇ ਇਸਲਾਮੀ ਰਾਜਵਾਲਿਆਂ ਨੇ ਸਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਔਰ ਕਿਸੇ ਵਕਤ ਉਹਨਾਂ ਨੇ ਮੰਨਿਆ ਹੋਊਗਾ ਵੀ ਗੱਲ ਮੁੱਕ ਗਈ ਪਰ ਅੱਜ ਉਸੇ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਵਾਕ ਗੂੰਜਰੇ ਆ ਜਿਹੜੇ ਉਸ ਵਕਤ ਦੀ ਗੁਲਾਮੀ ਨੂੰ ਪੇਸ਼ ਕਰਦੇ ਆ ਵੀ ਕਿਵੇਂ ਲੋਕ ਇੱਕ ਬੰਦੇ ਤੇ ਸਤਕਾਰ ਦਿੰਦੇ ਆ ਕੁਝ ਚੀਜ਼ਾਂ ਨੂੰ ਨਾਲ ਟੈਕਸ ਦਿੰਦੇ ਆ ਅੱਜ ਉਸ ਧਰਤੀ ਤੇ ਗੁਰੂ ਸਾਹਿਬ ਦੇ ਸਹਿਬਜ਼ਾਦਿਆਂ ਦੇ ਨਿਸ਼ਾਨ ਝੂਲਦੇ ਆ ਇਹ ਸਾਨੂੰ ਸਿੱਖਾ ਨੂੰ ਹਮੇਸ਼ਾ ਪ੍ਰੇਰਣਾ ਦਿੰਦੀ ਆ ਧਰਤੀ ਕੂੜ ਨਿਖਟਾ ਨਾਨਕਾ ਔੜਕ ਸੱਚ ਰਹੀ ਦੁਨੀਆ ਤੇ ਸੱਚੀ ਹਮੇਸ਼ਾ ਰਹਿਣਾ ਰਾਜ ਗੁਰੂ ਦਾ ਸਦਾ ਰਹਿਣਾ ਰਾਜ ਰੱਬ ਦਾ ਸਦਾ ਰਹਿਣਾ ਕੋਊ ਹਰ ਸਮਾਨ ਨੇ ਰਾਜਾ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ ਇਹ ਗੁਰੂ ਨੇ ਆਖਿਆ ਤੋਂ ਇਸ ਧਰਤੀ ਨੂੰ ਮੇਰਾ ਰੂਮ ਰੂਮ ਸਮਰਪਤਾ ਮੈਂ ਅਰਦਾਸ ਕੀਤੀ ਆ ਗੁਰੂ ਕੇ ਸਹਿਬਜ਼ਾਦਿਆਂ ਦੇ ਅੱਗੇ ਕੇ ਪਾਤਸ਼ਾ ਪੰਥ ਨੂੰ ਚੜ੍ਹਦੀ ਕਲਾ ਦੇਣੀ ਪੰਥ ਚ ਏਕਤਾ ਤੇ ਇਤਫਾਕ ਤੇ ਨਾਲ ਦੀ ਨਾਲ ਪਾਤਸ਼ਾ ਅੱਜ ਤੋਂ ਸਾਨੂੰ ਸੇਵਾ ਲਈ ਆ ਪਾਤਸ਼ਾ ਨੇ ਆਵਾਜ਼ ਭਾਰ ਕੇ ਆਖਰੀ ਸਾਹ ਤੱਕ ਗੁਰੂ ਗ੍ਰੰਥ ਸਾਹਿਬ ਦੀ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੀਏ ਮੇਰਾ ਰੂਮ ਰੂਮ ਇਸ ਸਰਹੰਦ ਦੀ ਧਰਤੀ ਨੂੰ ਸਰਹੰਦ ਦੀਆਂ ਦੀਵਾਰਾਂ ਨੂੰ ਤੇ ਠੰਡੇ ਬੁਰਜ ਨੂੰ ਸਮਰਪਤਾ ਇਹ ਧਰਤੀ ਸਿੱਖਾਂ ਲਈ ਹਮੇਸ਼ਾ ਪ੍ਰੇਰਣਾ ਸਰੋਤਾ ਸਾਡੀਆਂ ਪੀੜ੍ਹੀਆਂ ਨੂੰ ਇਹ ਹਮੇਸ਼ਾ ਧਰਮ ਦੇ ਨਾਲ ਸੱਚ ਦੇ ਨਾਲ ਤੇ ਗੁਰੂ ਸਾਹਿਬ ਦੇ ਨਾਲ ਜੁੜਦੀ ਰਹੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰਮਤਰੀ ਸਿੱਖ ਇਤਿਹਾਸ ਦਾ ਜਿਹੜਾ ਵਿਸ਼ਾ ਹੈ ਸਾਰੇ ਸਕੂਲਾਂ ਵਿੱਚ ਲੱਗੂ ਹੋਣਾ ਚਾਹੀਦਾ ਹੈ ਇਹਦੇ ਫਰੇ ਦੇਖੋ ਇਹ ਬੜੀ ਬਦੀ ਕਿਸਮਤੀ ਆ ਚੱਪੜ ਚਿੜੀ ਦਾ ਮੈਦਾਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਤੇ ਜੰਗ ਲੜੀ ਗਈ ਹੋਵੇ ਤੇ ਹਿੰਦੁਸਤਾਨ ਦੀ ਅਜੇ ਤਹ ਮੰਨੀ ਜਾਂਦੀ ਮੁਗਲਿਆ ਸਲਤਨਤ ਦੀ ਝੜ ਪੁੱਟੀ ਅਸੀਂ ਸਾਡੇ ਯੋਧਿਆ ਨੇ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਖਾਲਸਾ ਫੌਜ ਨੇ ਅੱਜ ਚੱਪੜ ਚਿੜੀ ਦਾ ਚੈਪਟਰ ਕਿਸੇ ਇਤਿਹਾਸ ਦੇ ਹਿੰਦੁਸਤਾਨ ਦੇ ਸਕੂਲ ਚ ਨਹੀਂ ਪੜਾਇਆ ਜਾਂਦਾ ਪਰ ਜਿਹੜੀਆਂ ਜੰਗਾਂ ਹਾਰੇ ਆ ਉਹ ਭਾਵੇਂ ਪਲਾਸੀ ਦੀ ਜੋ ਲੜਾਈ ਆ ਜਾਂ ਹੋਰ ਕੋਈ ਵੀ ਆ ਉਹ ਰਟੀਆਂ ਰਟੇਲ ਵਾਈਜ਼ ਆ ਰਹੇ ਤੋ ਜੇ ਹਿੰਦੁਸਤਾਨ ਚ ਚੜ੍ਹਦੀ ਕਲਾ ਪੈਦਾ ਕਰਨੀ ਦ੍ਰਿੜਤਾ ਪੈਦਾ ਕਰਨੀ ਆ ਚੱਪੜ ਚਿੜੀ ਪੜਾਉਣਾ ਪਊਗਾ ਤੇ ਸਰਹੰਦ ਦੀ ਦੀਵਾਰ ਪੜਾਉਣੀ ਪਊਗੀ ਮੈਂ ਸਕੂਲਾਂ ਵਾਲਿਆਂ ਨੂੰ ਵੀ ਆਖਦਾ ਕਿ ਛੱਡੋ ਪਰ ਕਿਸਿਆਂ ਨੂੰ ਉਹ ਝੰਡਾ ਕੀ ਦੱਸਣਾ ਜਿਹੜੀ ਝੰਡ ਦੇ ਥੱਲੇ ਝੂਠੇ ਆਸ਼ਕ ਮਰੇ ਜੇ ਝਾਂਡੀ ਪੜਾਉਣੀ ਆ ਤੇ ਨਨਕਾਣਾ ਸਾਹਿਬ ਦੀ ਝੰਡ ਪੜਾਓ ਜਿੱਥੇ ਆਪਣੇ ਗੁਰਦੁਆਰਿਆਂ ਤੇ ਗੁਰਦਾਮਾਲੀ ਭਾਈ ਲਖਮਣ ਸਿੰਘ ਧਾਰੋਵਾਲੀ ਵਰਗੇ ਜਿਉਂਦੇ ਝੰਡ ਦੇ ਨਾਲ ਸੜ ਕੇ ਤੇ ਸਾਨੂੰ ਦੱਸਿਆ ਕਿ ਆਪਣੇ ਗੁਰਦੁਆਰਿਆਂ ਤੇ ਗੁਰਦਾਮਾਲੀ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਪੰਥ ਦੇ ਆ ਪੰਥ ਦੇ ਰੇ